ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Nav Brar farm ਤੇ। ਕਿਸੇ ਵੀ ਭਰਾ ਨੇ ਇਦਾਂ ਦੀ ਐਡ ਜਾਂ ਵੀਡੀਓ ਕਰਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਹੈ 8872785479। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚੋਂ ਬਣਾ ਰਹੇ ਹਾਂ। ਸਕਰੀਨ ਤੇ ਸਾਹਮਣੇ ਦੋ ਜਾਨਵਰ ਨਜ਼ਰ ਆ ਰਹੇ ਆ। ਇੱਕ ਝੋਟੀ ਹੈ, ਝੋਟੀ ਮੰਨ ਲਓ, ਕੱਟੀ ਮੰਨ ਲਓ, ਉਮਰ 1 ਸਾਲ 1 ਮਹੀਨਾ, 13 ਕੁ ਮਹੀਨਿਆਂ ਦੀ ਉਮਰ ਹੈ। ਦੰਦੋਂ ਖੀਰੀ ਹੈ, ਢਾਂਚਾ ਬਹੁਤ ਸੋਹਣਾ, ਧੌਣ ਦੀ ਲੰਬਾਈ ਚੈੱਕ ਕਰ ਲਓ, ਪੈਰਾਂ ਦੀ ਮਜ਼ਬੂਤੀ ਚੈੱਕ ਕਰ ਲਓ, ਪਿੱਠ ਪੁੜਾ ਚੰਗਾ, ਪੂਛ ਥੱਲੇ 4 ਇੰਚ ਵਾਈਟ ਹੈਗੀ ਆ। ਥਣਾਂ ਦਾ ਥਣ ਬਹੁਤ ਸੋਹਣੇ ਆ, ਤੁਹਾਨੂੰ ਦੂਹਰੇ ਥਣ ਵੀ ਦਿਖਾ ਦਾਂਗੇ। ਇੱਕ ਇਹ ਵੱਛੀ ਆ, ਇਹਦੀ ਉਮਰ 10 ਕੁ ਮਹੀਨੇ ਆ, 10 ਮਹੀਨੇ ਪੂਰੇ ਹੋ ਕੇ 11ਵਾਂ ਮਹੀਨਾ ਲੱਗਿਆ ਵਾ। ਚੰਗਾ ਪ੍ਰਿੰਟ ਆ, ਸੀਮਨ ਦਾ ਕੋਈ ਰਿਕਾਰਡ ਨਹੀਂ, ਬਟ ਪ੍ਰਿੰਟ ਚੰਗਾ। ਤੁਹਾਡੇ ਸਾਹਮਣੇ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਢਾਂਚਾ ਇਹਦਾ ਵੀ ਮਜ਼ਬੂਤ ਆ, ਵੇਲ ਲੈਂਥ ਚੰਗੀ ਆ ਉਮਰ ਦੇ ਹਿਸਾਬ ਨਾਲ। ਝੋਟੀ ਦੇ ਥਣ ਤੁਹਾਨੂੰ ਮੈਂ ਦਿਖਾ ਦਿੰਨਾ, ਬਹੁਤ ਸੋਹਣੇ ਥਣ ਆ, ਚਾਰ ਹੀ ਥਣ ਆ ਝੋਟੀ ਦੇ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ, ਚੰਗੀ ਝੋਲ ਆ। ਸਿੰਗ ਵੀ ਕੁੰਡਾ ਕਰ ਜੂ ਉਮਰ ਦੇ ਹਿਸਾਬ ਨਾਲ ਤੇ ਪਿੱਠ ਪੂੜਾ ਤੁਸੀਂ ਦੇਖ ਸਕਦੇ ਆ। ਜਿਹੜਾ ਦੋਨਾਂ ਦਾ ਰੇਟ ਹੈ ਉਹ ਫੋਨ ਤੇ ਹੋਊਗਾ, ਜਾਇਜ਼ ਹੀ ਰੇਟ ਹੋਣਗੇ। ਜਿਹੜੇ ਵੀ ਭਰਾ ਨੂੰ ਪਸੰਦ ਆਵੇ, ਕੋਲੇ ਖੜ੍ਹ ਕੇ ਸਾਹਮਣੇ ਆ ਕੇ ਵੇਖ ਕੇ ਪਸੰਦ ਕਰਕੇ ਸੌਦਾ ਕਰ ਸਕਦੇ ਆ। ਕਾਰਨ ਵੇਚਣ ਦਾ ਵੀ ਦੱਸ ਦਿੰਦੇ ਆ ਵੀ ਕਾਰਨ ਹੈ ਵੀ ਪਸ਼ੂਆਂ ਦਾ ਛੱਡਤਾ ਕੰਮ। ਇੱਧਰ ਖੁਰਨੀ ਖਾਲੀ ਵੇਖ ਲਓ, ਇੱਧਰ ਵੀ ਖਾਲੀ ਵੇਖ ਲਓ। ਮਜਬੂਰੀਆਂ ਕਰਕੇ ਜਿਵੇਂ ਆਪਣੇ ਆਮ ਹੀ ਰੀਤੀ ਰਿਵਾਜ ਆ ਬਾਹਰ ਜਾਣ ਦਾ, ਇਸ ਤਰ੍ਹਾਂ ਹੀ ਬਾਹਰ ਦਾ ਪ੍ਰੋਗਰਾਮ ਹੈ। ਇਹ ਮੱਝ ਇਹਦੇ ਸੂਣ 'ਚ ਰਹਿੰਦਾ ਮਹੀਨਾ, ਇਹ ਵੀ ਮਹੀਨੇ ਨੂੰ ਵੇਚ ਦੇਣੀ ਆ। ਇਹ ਨਾਲ ਇਹਦੇ ਮੱਝ ਦੇ ਕੱਟੀ ਹੈ, ਇਹਦਾ ਕਰਕੇ ਨਹੀਂ ਵੇਚਣੀ ਵੀ ਇਹਦੇ ਨਾਲ ਖੜ੍ਹ ਜਾਂਦੀ ਹੈ ਇਹ, ਘਰੇ ਨਹੀਂ ਇਕੱਲਾ ਪਸ਼ੂ ਜੀ ਨਹੀਂ ਲਾਉਂਦਾ। ਤੇ ਇਹ ਦੋ ਨਗ ਵਿਕਾਊ ਆ। ਜਿਹੜੇ ਵੀ ਭਰਾ ਨੂੰ ਪਸੰਦ ਹੋਣ, ਦੱਸੇ ਗਏ ਸਕਰੀਨ ਦੇ ਨੰਬਰਾਂ ਤੇ ਸੰਪਰਕ ਕਰਕੇ ਖਰੀਦ ਸਕਦੇ। ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।